ਦੇਖੋ ਜੀ ਮੇਰਾ ਨਾਮ ਰਿਸ਼ੀ ਕਾਂਤ ਆ ਜੀ ਗਦਾਸਪੁਰ ਦੇ ਰਹਿਣ ਵਾਲੇ ਆਸੀਂ ਠੀਕ ਆ ਜੀ ਸਬਜੀ ਮੰਡੀ ਵਿੱਚ ਆਪਣੀ ਸ਼ੋਪ ਹੈਗੀ ਆ ਦੇਖੋ ਜੀ ਗਦਾਸਪੁਰ ਵਿੱਚ ਲਗਾਤਾਰ ਮੌਸਮ ਜਿਹੜਾ ਵਾ ਉਹ ਡਿਗਰੀ ਜੜੀ ਦੀ ਥੱਲੇ ਜਾ ਰਹੀ ਆ 4-5 ਦਿਨ ਤੋਂ ਤੇ ਬਦਲ ਰਿਹਾ ਸੀ ਉਹਦੇ ਨਾਲ ਮੌਸਮ ਥੋੜਾ ਸਾਫੀ ਪਰ ਅੱਜ ਤੇ ਧੁੰਦ ਨੇ ਇੰਨਾ ਕ ਕਹਿਰ ਕਰਤਾ ਵਾ ਕਿ ਯਾਤਰੀ ਜਿਹੜੇ ਆ ਉਹ ਧੁੰਦ ਤੋਂ ਬਹੁਤ ਪ੍ਰਭਾਵਿਤ ਹੋ ਰਹੇ ਆ ਠੀਕ ਆ ਜੀ ਆਣ ਜਾਣ ਵਾਲਿਆਂ ਜਿਹੜੇ ਨੌਕਰੀ ਤੇ ਜਾਣ ਵਾਲੇ ਕੰਮਾਂ ਤੇ ਜਾਣ ਵਾਲੇ ਉਹਨਾਂ ਨੂੰ ਬਹੁਤ ਮੁਸ਼ਕਲ ਆ ਰਹੀ ਆ ਤੇ ਅਹੀਂ ਯਾਤਰੀਆਂ ਨੂੰ ਜਾਂ ਰਾਹੀਆਂ ਨੂੰ ਇੱਕ ਮਤਲਬ ਕਿ ਸਲਾਹ ਵੀ ਦੇਣਾ ਚਾਹਦੇ ਆ ਕਿ ਜਦੋਂ ਤੁਸੀਂ ਘਰੋਂ ਬਾਹਰ ਵੀ ਨਿਕਲਣਾ ਵਾ ਤੇ ਆਪਣੇ ਜਿਹੜੇ ਆ ਮਤਲਬ ਕਿ ਮਫਰਲ ਵਗੈਰਾ ਜਾਂ ਟੋਪੀ ਵਗੈਰਾ ਜੈਕਟ ਜਿਹੜਾ ਗਰਮ ਉਹ ਪਾ ਕੇ ਨਿਕਲੋ ਤੇ ਜਦੋਂ ਤੁਸੀਂ ਗੱਡੀ ਚਲਾਣੀ ਆ ਜਾਂ ਆਪਣੀ ਬਾਈਕ ਚਲਾਣੀ ਆ ਤੇ ਗੱਡੀ ਦੇ ਵਿੱਚ ਜਿਹੜਾ ਵਾ ਇੱਕ ਫੰਕਸ਼ਨ ਹੁੰਦਾ ਵਾ ਮਤਲਬ ਕਿ ਪਾਰਕਿੰਗ ਲਾਈਟ ਦਾ ਤੇ ਫੋਗ ਲੈਂਪ ਦਾ ਉਹ ਜਰੂਰ ਇਸਤੇਮਾਲ ਕਰੋ ਤਾਂ ਕਿ ਜੋ ਗੱਡੀ ਅੱਗੋਂ ਆ ਰਹੀ ਆ ਜਾਂ ਪਿੱਛੋਂ ਆ ਰਹੀ ਆ ਉਹਨੂੰ ਮਤਲਬ ਕਿ ਧੁੰਦ ਦੇ ਕਾਰਨ ਜੜੀ ਆ ਨਹੀਂ ਦਿਖ ਰਹੀ ਉਹ ਲਾਈਟਾਂ ਕਰਕੇ ਗੱਡੀ ਜੜੀ ਆ ਦੁਰਘਟਨਾ ਤੋਂ ਬਚ ਸਕਦੀ ਆ ਤੇ ਬੱਚਿਆਂ ਨੂੰ ਵੀ ਮਾਪਿਆਂ ਨੂੰ ਚਾਹੀਦਾ ਵਾ ਕਿ ਉਹਨਾਂ ਨੂੰ ਵੀ ਮਤਲਬ ਕੀ ਗਰਮ ਇਨਰ ਵਗੈਰਾ ਟੋਪੀ ਵਗੈਰਾ ਜੈਕਟਸ ਵਗੈਰਾ ਪੂਰੇ ਪ੍ਰੋਪਰਲੀ ਜਿਹੜੇ ਉਹਨਾਂ ਨੂੰ ਪਾ ਕੇ ਰੱਖਣ ਤਾਂ ਕਿ ਜੋ ਠੰਡ ਤੋਂ ਲੱਗਣ ਵਾਲੀਆਂ ਬਿਮਾਰੀਆਂ ਜਾਂ ਸਿਹਤ ਨੂੰ ਨੁਕਸਾਨ ਕਰਨ ਵਾਲੀਆਂ ਤੋਂ ਬਚਿਆ ਜਾ ਸਕੇ ਦੁਕਾਨਦਾਰੀ ਤੇ ਕਿੰਨਾ ਕਸਰ ਹੋਇਆ ਠੰਡ ਨਾਲ ਦੇਖੋ ਜੀ ਦੁਕਾਨਦਾਰੀ ਤੇ ਕਾਫੀ ਅਸਰ ਪੈ ਰਿਹਾ ਵਾ ਲਗਾਤਾਰ ਜਿਹੜੀ ਆ ਮਾਰਕੀਟ ਡਾਊਨ ਜਾ ਰਹੀ ਆ ਦੇਖੋ ਅੱਗੇ ਵੀ ਮਤਲਬ ਕੀ ਲੋਕਡਾਊਨ ਦੇ ਕਾਰਨ ਨੋਟਬੰਦੀ ਦੇ ਕਾਰਨ ਕਾਫੀ ਅਸਰ ਪਿਆ ਸੀ ਹੁਣ ਮੌਸਮ ਦੇ ਕਾਰਨ ਵੀ ਲੋਕਾਂ ਨੇ ਘਰੋਂ ਜੜਾ ਵਾ ਜਿਹੜਾ ਜਿਹੜਾ ਬਦਲ ਮੌਸਮ ਘਟ ਕਰ ਦਿੱਤਾ ਔਰ ਇਹ ਕਰਕੇ ਜਿਹੜਾ ਵਾ ਕਾਫੀ ਮਾਰਕੀਟ ਮੰਦੀ ਪੈ ਰਹੀ ਆ ਇੱਕ ਹੋਰ ਕਾਰਨ ਆ ਔਨਲਾਈਨ ਸ਼ੋਪਿੰਗ ਬਹੁਤ ਹੋ ਗਈ ਆ ਤੇ ਮੈਂ ਜਿਹੜੇ ਆਪਣੇ ਗਾਕਾ ਨੂੰ ਇਹ ਵੀ ਅਪੀਲ ਕਰਾਂਗਾ ਕਿ ਔਨਲਾਈਨ ਸ਼ੋਪਿੰਗ ਥੋੜੀ ਜੀ ਬੰਦ ਕਰਕੇ ਜਿਹੜੇ ਮਾਰਕੀਟ ਵਿੱਚ ਦੁਕਾਨਦਾਰ ਆ ਛੋਟੀਆਂ ਦੁਕਾਨਾਂ ਖਾਸ ਕਰਕੇ ਛੋਟੀਆਂ ਖਾਨਾ ਉਹਨਾਂ ਨੂੰ ਵੀ ਧਿਆਨ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਵੀ ਰੋਜੀ ਰੋਟੀ ਜਲੀ ਆ ਉਹ ਮਤਲਬ ਕੀ ਚੱਲਦੀ ਰਹੇ ਨਾ ਭਾਈ ਤੇ ਕਿੰਨਾ ਕੁ ਫਰਕ ਪਿਆ ਹੈ ਮੌਸਮ ਚੇਂਜ ਮੌਸਮ ਚੇਂਜ ਹੋਣ ਨਾਲ ਮਾਰਕੀਟ ਦੇ ਉੱਤੇ ਬਹੁਤ ਜ਼ਿਆਦਾ ਫਰਕ ਪਿਆ ਹੈ ਜਿੱਦਾਂ ਜਿੱਦਾਂ ਧੁੰਦ ਵਧੀ ਹੈ ਉਦਾਂ ਉਦਾਂ ਹੀ ਮਾਰਕੀਟ ਦੇ ਵਿੱਚ ਗਰਾਖ ਡੋਨ ਹੁੰਦਾ ਗਿਆ ਹੈ ਗਰਾਖ ਡੋਨ ਹੋਣ ਕਰਕੇ ਮਾਰਕੀਟ ਦੇ ਵਿੱਚ ਦੇ ਦੁਕਾਨਦਾਰ ਬਹੁਤ ਹੀ ਪਰੇਸ਼ਾਨ ਚੱਲ ਰਹੇ ਨੇ ਟਾਈਮਿੰਗ ਦਾ ਕਿੰਨਾ ਫਰਕ ਆ ਅੱਗੇ ਕਿੰਨੇ ਵਜੇ ਜਾਂਦੇ ਸੀ ਤੇ ਹੁਣ ਕਿੰਨੇ ਵਜੇ ਆ ਅੱਗੇ ਅਸੀਂ ਜਿੱਦਾਂ 6 ਵਜੇ ਦੁਕਾਨ ਖੋਲ ਲੈਂਦੇ ਸੀ ਮੌਸਮ ਬਹੁਤ ਵਧੀਆ ਚੱਲਦਾ ਸੀ ਉਸ ਹਨਾ ਗਰਾਹਕ ਵੀ ਟਾਈਮ ਨਾਲ ਸ਼ੁਰੂ ਹੋ ਜਾਂਦਾ ਸੀ ਹੁਣ ਜਿੱਦਾਂ ਇਹਦਾ ਠੰਡ ਦੇ ਦਿਨ ਧੁੰਦ ਜਿਆਦਾ ਪੈਣ ਕਰਕੇ ਸਾਨੂੰ 8 ਵਜੇ ਦੁਕਾਨ ਖੋਲਣੀ ਪੈ ਰਹੀ ਹੈ 8 ਵਜੇ ਦੁਕਾਨ ਖੋਲਣ ਦੇ ਬਾਵਜੂਦ ਵੀ ਗਰਾਹਕ ਮਾਰਕੀਟ ਦੇ ਵਿੱਚ ਬਹੁਤ ਹੀ ਘੱਟ ਚੱਲ ਰਿਹਾ ਹੈ ਫਰੂਟ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਫਰੂਟ ਬਾਹਰੋਂ ਆਉਂਦਾ ਹੈ ਸਪਲਾਈ ਵਿੱਚ ਕਿੰਨਾ ਦਾ ਫਰਕ ਪਿਆ ਮੌਸਮ ਨਾਲ ਸਪਲਾਈ ਜਿੱਥੇ ਡੇ ਟੂ ਡੇ ਗੱਡੀਆਂ ਆਣ ਫੂਨੋ ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ ਗੱਡੀ ਜਾਂਦੀ ਹੈ ਜਿਹੜੀ ਬਾਹਰੋਂ ਫਰੂਟ ਆਉਂਦੇ ਨੇ ਉਹਦੇ ਕਰਕੇ ਮਾਰਕੀਟ ਦੇ ਵਿੱਚ ਫਰੂਟ ਵੀ ਪੂਰੀ ਤਰ੍ਹਾਂ ਨਹੀਂ ਪੁੱਜ ਰਿਹਾ ਤੇ ਸਪਲਾਈ ਘਟੀ ਹੈ ਤੇ ਰੇਟ ਵੀ ਵਧਿਆ ਹੋਏਗਾ ਸਪਲਾਈ ਘਟਣਾ ਰੇਟ ਤੇ ਨਹੀਂ ਵਧਿਆ ਲੇਕਿਨ ਗ੍ਰਾਹਕ ਜਰੂਰ ਘਟਿਆ ਗ੍ਰਾਹਕ ਘਟ ਹੋਣ ਕਰਕੇ ਹੀ ਰੇਟ ਕਿਸੇ ਵਲੇ ਕਈ ਗ੍ਰਾਹਕਾਂ ਨੂੰ ਆਉਂ ਲੱਗਦਾ ਕਿ ਰੇਟ ਬਹੁਤ ਜ਼ਿਆਦਾ ਹੈ ਮਤਲਬ ਡਿਮਾਂਡ ਵੀ ਘਟੀ ਹੈ ਡਿਮਾਂਡ ਵੀ ਘਟ ਗਈ ਹੈ ਸਪਲਾਈ ਵੀ ਘਟ ਗਈ ਹੈ ਰੇਟ ਤੇ ਫਰਕ ਹੋ ਰਿਹਾ ਹੈ ਰੇਟ ਤੇ ਫਰਕ ਹੋ ਰਿਹਾ ਹੈ ਹੋਰ ਕੀ ਕਹਿਣਾ ਚਾਹੁੰਦੇ ਹੋ ਕੀ ਅਸਰ ਹੋਇਆ ਹੈ ਦੁਕਾਨਦਾਰੀ ਤੇ ਦਾ ਦੁਕਾਨਦਾਰੀ ਇਹ ਹੀ ਹੈ ਕਿ ਜੇ ਤੇ ਅਸੀਂ ਜਿੱਦਾਂ ਉਹ ਆਨਲਾਈਨ ਵਗੈਰਾ ਸ਼ੋਪਿੰਗ ਨਾ ਕਰੀਏ ਜੇਹੀ ਆਪਣੇ ਸ਼ਹਿਰ ਦੇ ਵਿੱਚ ਹੀ ਛੋਟੀਆਂ ਦੁਕਾਨਦਾਰਾਂ ਨੂੰ ਲਿਆਂ ਨੂੰ ਪੈਸੇ ਬਟਾਈਏ ਮੌਸਮ ਦਾ ਕੀ ਫਰਕ ਪਿਆ ਦੁਕਾਨਦਾਰੀ ਤੇ ਮੌਸਮ ਠੰਡ ਕਰਕੇ ਇਹ ਹੀ ਹੈ ਕਿ ਗ੍ਰਾਹਕ ਦਾ ਹੀ ਫਰਕ ਹੈ ਜਿਆਦਾ ਕੁਝ ਖਾਸ ਗ੍ਰਾਹਕ ਦਾ ਹੀ ਫਰਕ ਹੈ ਜੇ ਗ੍ਰਾਹਕ ਆਣਗੇ ਤੇ ਦੁਕਾਨਦਾਰੀਆਂ ਚੱਲਣਗੀਆਂ ਫੇਰੇ ਦਿਨ ਵੇਲੇ ਜਿੱਦਾਂ ਲੇਟ ਗ੍ਰਾਹਕ ਸ਼ੁਰੂ ਹੁੰਦਾ ਹੈ ਸ਼ਾਮੀ ਜਲਦੀ ਦੇ ਨੇ ਡੁੱਬਣ ਕਰਕੇ ਗ੍ਰਾਹਕ ਜਲਦੀ ਘਰਾਂ ਨੂੰ ਵੜ ਜਾਂਦੇ ਨੇ ਉਸ ਕਰਕੇ ਮਾਰਕੀਟ ਜਿਆਦਾ ਝੋਨ ਚੱਲਦੀ ਹੈ